ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਕਿਸਾਨ ਦੋਸਤੋ, ਜਿਹੜਾ ਕਿ ਅੱਜ ਦੋ ਜਨਵਰੀ ਨਵੇਂ ਸਾਲ ਦੇ ਵਿੱਚ ਆਪਣਾ ਮੋਰਚਾ ਸਾਢੇ ਦਸ ਮਹੀਨਿਆਂ ਤੋਂ ਉੱਪਰ ਹੋ ਗਿਆ ਤੇ ਆਪਣੇ ਜਿਹੜੇ ਪ੍ਰਧਾਨ ਜੀ ਡੱਲੇਵਾਲ ਸਾਹਿਬ ਬੈਠੇ ਹੱਕੀ ਮੰਗਾਂ ਲਈ, ਉਹਨਾਂ ਦਾ ਮਰਨ ਵਰਤ ਅਠੱਤੀਵੇਂ ਦਿਨ ਦੇ ਵਿੱਚ ਪਹੁੰਚ ਗਿਆ। ਸੋ ਭਰਾਵੋ, ਜਿਹੜਾ ਕਿ ਪਹਿਲਾਂ ਆਪਣਾ ਬਰਨਾਲੇ ਜ਼ਿਲ੍ਹੇ ਦਾ ਆਸੇ-ਪਾਸੇ ਨਾਕਾ ਲੱਗਦਾ ਸੀ, ਅੱਜ ਜਿਹੜਾ ਬਰਨਾਲੇ ਜ਼ਿਲ੍ਹੇ ਦੇ ਤਿੰਨਾਂ ਬਲਾਕਾਂ ਦੇ ਵਿੱਚੋਂ ਆਪਣੇ ਪੱਚੀ ਇਹ ਨੌਜਵਾਨ ਸਾਡੇ ਖੜੇ ਆ, ਵਿੱਚੇ ਬਜ਼ੁਰਗ ਜਿਹੜੇ ਵੀ ਜੁਝਾਰੂ ਯੋਧੇ ਆ। ਅੱਜ ਜਿਹੜਾ ਫਿਰੋਜ਼ਪੁਰ ਦਾ ਨਾਕਾ ਲੱਗਦਾ ਸੀ ਤੇ ਪੱਛਮੀ ਤੇ ਪੂਰਬੀ ਦਾ, ਸੋ ਭਰਾਵੋ ਆਪਣੇ ਜ਼ਿਲ੍ਹਾ ਬਰਨਾਲੇ ਦੀ ਡਿਊਟੀ ਪੱਚੀ ਬੰਦਿਆਂ ਦੀ ਉੱਥੇ ਲੱਗੀ ਆ ਜਿਹੜੇ ਹਾਜ਼ਰ ਆ। ਇਸ ਵੀਡੀਓ ਦੇ ਮਾਧਿਅਮ ਰਾਹੀਂ ਅਸੀਂ ਕਹਿਣਾ ਚਾਹੁੰਦੇ ਆ ਸਾਰੇ ਭਰਾਵਾਂ ਨੂੰ, ਸਾਰੇ ਪੰਜਾਬ ਤੇ ਸਾਰੇ ਦੇਸ਼ ਵਾਸੀਆਂ ਨੂੰ, ਬਈ ਵੱਡੀ ਗਿਣਤੀ ਦੇ ਵਿੱਚ ਆਪਾਂ ਮੋਰਚੇ 'ਚ ਸ਼ਾਮਲ ਹੋਈਏ। ਜਿਵੇਂ ਕਿ ਚਾਰ ਤਰੀਕ ਨੂੰ ਆਪਣਾ ਲੱਖਾਂ ਦਾ ਇਕੱਠ ਹੋਣ ਲੱਗਿਆ। ਸੋ ਭਰਾਵੋ, ਇਕੱਠਾਂ ਦੇ ਨਾਲ ਹੀ ਸਰਕਾਰਾਂ ਦਬਦੀਆਂ ਨੇ। ਜਿਵੇਂ ਕਿ ਆਪਾਂ ਪਿਛਲੀ ਵਾਰ ਖੇਤੀ ਵਾਲੇ ਕਾਲੇ ਕਾਨੂੰਨ ਰੱਦ ਕਰਵਾਏ ਸੀਗੇ, ਉਸੇ ਤਰੀਕੇ ਨਾਲ ਜਿਹੜੀਆਂ ਆਪਣੀਆਂ ਮੰਨੀਆਂ ਹੋਈਆਂ ਮੰਗਾਂ ਨੇ, ਮੋਦੀ ਸਰਕਾਰ ਦੀ ਧੌਣ ਤੇ ਗੋਡਾ ਰੱਖ ਕੇ ਭਰਾਵੋ ਮੰਗਾਂ ਮਨਵਾਈਏ। ਤੇ ਮੋਰਚਾ ਚੜ੍ਹਦੀ ਕਲਾ ਦੇ ਵਿੱਚ ਆ, ਪ੍ਰਧਾਨ ਜੀ ਵੀ ਆਪਣੇ ਚੜ੍ਹਦੀ ਕਲਾ ਦੇ ਵਿੱਚ ਆ, ਪਰ ਦਿਨੋਂ ਦਿਨ ਸਿਹਤ ਉਹਨਾਂ ਦੀ ਕਮਜ਼ੋਰ ਹੋ ਰਹੀ ਆ। ਉਹਨੂੰ ਮੱਦੇਨਜ਼ਰ ਰੱਖਦੇ ਹੋਏ ਵੱਡੀ ਗਿਣਤੀ ਦੇ ਵਿੱਚ ਤਕੜੇ ਹੋ ਕੇ ਮੋਰਚਿਆਂ ਦੇ ਵਿੱਚ ਪਹੁੰਚੀਏ ਆਪਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।